Punjab ਸਰਕਾਰ ਦੇ ਵੱਲੋਂ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਅਤੇ ਸਰਹੱਦੋਂ ਪਾਰ ਨਸ਼ਿਆਂ ਦੀ ਤਸਕਰੀ ਨੂੰ ਰੋਕਣ ਲਈ ਪਾਕਿਸਤਾਨ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਤੇ ਐਂਟੀ ਡਰੋਨ ਸਿਸਟਮ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ਼ ਅੱਖ ਨਜ਼ਰ ਰੱਖੇਗੀ। ਆਪਣੀ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਤਾਇਨਾਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ। ਹੁਣ ਸਰਹੱਦ ਤੇ ਹੋਣ ਵਾਲੀ ਹਰ ਗਤੀਵਿਧੀ ਤੇ ਨਜ਼ਰ ਰੱਖੀ ਜਾਵੇਗੀ ਅਤੇ ਕਿਸੇ ਵੀ ਸ਼ੱਕੀ ਗਤੀਵਿਧੀ ਤੇ ਤੁਰੰਤ ਕਾਰਵਾਈ ਕੀਤੀ ਜਾ ਸਕੇਗੀ।
ਬੜੀ ਲੋੜ ਸੀ, ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿੱਥੇ ਐਂਟੀ ਡਰੋਨ ਸਿਸਟਮ। 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ ਔਰ ਇਹਦੇ ਨਾਲ ਬਹੁਤ ਸਾਰੀਆਂ ਪੰਜਾਬ ਪੁਲਿਸ ਨੂੰ ਬਹੁਤ ਇੱਕ ਟੈਕਨੋਲੋਜੀ ਦੀ ਅੱਖ ਮਿਲੂਗੀ ਜੋ ਦਿਨ ਰਾਤ ਇਹੋ ਜਿਹੀਆਂ ਐਕਟੀਵਿਟੀਆਂ ਤੇ ਨਜ਼ਰ ਰੱਖੂਗੀ ਤੇ 532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ।
ਤੁਸੀਂ ਦੇਖ ਰਹੇ ਹੋ dainiksavera, ਮੈਂ ਹਾਂ ਤਰਨਜੀਤ ਬੱਤਰਾ। ਦੋਸਤੋ, ਅਨੰਦਪੁਰ ਹਲਕੇ ਤੋਂ MP Malwinder Kang ਅੱਜ ਖਰੜ ਤਹਿਸੀਲ ਦੇ ਵਿੱਚ ਉਹਨਾਂ ਨੇ ਦੌਰਾ ਕੀਤਾ ਤੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ। ਉਹਨਾਂ ਨੂੰ ਰਜਿਸਟਰੀ ਕਰਾਉਣ ਦੇ ਵਿੱਚ ਜੋ ਮੁਸ਼ਕਲਾਂ ਆ ਰਹੀਆਂ ਸਨ ਤਾਂ ਉਹਨਾਂ ਨੇ ਤਹਿਸੀਲ ਦੇ ਵਿੱਚ ਦੌਰਾ ਕੀਤਾ, ਤਹਿਸੀਲਦਾਰ ਨਾਲ ਵੀ ਗੱਲਬਾਤ ਕੀਤੀ ਹੈ ਤੇ ਸਾਰੇ ਤਹਿਸੀਲ ਦੇ ਲੋਕਾਂ ਨਾਲ ਗੱਲਬਾਤ ਕੀਤੀ ਹੈ ਜੋ ਉੱਥੇ ਰਜਿਸਟਰੀਆਂ ਕਰਨ ਆਏ ਸੀਗੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਤਾਂ ਕੀ ਕਹਿੰਦੇ ਨੇ ਇਹਦੇ ਬਾਰੇ।
ਆਈਆਂ ਕੋਈ ਲੋਕਾਂ ਨੇ ਸ਼ਿਕਾਇਤਾਂ ਕਿਆ?
ਦੇਖੋ, ਇਸ ਤਰ੍ਹਾਂ ਹੈ ਵੀ ਜਿਹੜਾ ਤਹਿਸੀਲ ਦਫ਼ਤਰ ਹੈ, ਇਹਦਾ ਰਾਬਤਾ ਜਿਹੜਾ ਆਮ ਲੋਕਾਂ ਨੂੰ ਹਰ ਰੋਜ਼ ਪੈਂਦਾ ਹੈ ਔਰ ਅੱਜ ਵੀ ਮੇਰਾ ਤੇ ਮਕਸਦ ਇਹੀ ਸੀ, ਸਾਡੇ ਸਤਿਕਾਰਯੋਗ ਐਸਡੀਐਮ ਮੈਡਮ ਵੀ ਨਾਲ ਹੈ, ਕਿ ਜਿਹੜੀ ਵੀ ਇੱਥੇ ਪਬਲਿਕ ਆਈ ਆ ਜਾਂ ਸੰਗਤ ਆਈ ਆ, ਉਹਨਾਂ ਨੂੰ ਕੋਈ ਹਰਾਸਮੈਂਟ, ਪਰੇਸ਼ਾਨੀ ਤਾਂ ਨਹੀਂ ਹੋ ਰਹੀ। ਔਰ ਇੱਕ ਤਰ੍ਹਾਂ ਦਾ ਮੈਂ ਉਹ ਚੈੱਕ ਕਰਨ ਹੀ ਆਇਆ ਸੀਗਾ ਔਰ ਅਸੀਂ ਅਫਸਰਾਂ ਨੂੰ ਮਿਲੇ ਹਾਂ, ਸਾਰੇ ਤਮਾਮ ਅਫਸਰਾਂ ਨੂੰ, ਔਰ ਉਹਨਾਂ ਨੂੰ ਇਹੀ ਰਿਕੁਐਸਟ ਕੀਤੀ ਹੈ ਵੀ ਕੋਈ ਆਮ ਬੰਦੇ ਦੀ ਖੱਜਲ ਖਰਾਬੀ ਨਾ ਹੋਵੇ, ਉਹਨਾਂ ਦੇ ਚੱਕਰ ਨਾ ਲੱਗਣ ਵਾਰ-ਵਾਰ ਤਹਿਸੀਲਾਂ ਦੇ, ਜਿਹੜਾ ਸਭ ਤੋਂ ਵੱਧ ਲੋਕਾਂ ਦਾ ਫੀਡਬੈਕ ਹੁੰਦਾ। ਸੋ ਇਨਸ਼ੋਰ ਕੀਤਾ ਹੈ ਅਫਸਰਾਂ ਨੇ, ਫਿਰ ਕਿਤੇ ਲੋੜ ਪਈ ਫਿਰ ਵੀ ਆਵਾਂਗੇ, ਪਰ ਮਕਸਦ ਇਹ ਆ ਵੀ ਸਮੂਥਲੀ ਲੋਕ ਹਿੱਤ ਵਾਸਤੇ ਜਲਦੀ ਤੋਂ ਜਲਦੀ ਫੈਸਲੇ ਆਉਣ, ਇਹੀ ਤਹਿਸੀਲ ਦਾ ਕੰਮ।
ਸੰਤੁਸ਼ਟ ਹੋ ਸਰ ਅਰੇਂਜਮੈਂਟਸ ਤੋਂ?
ਦੇਖੋ, ਜਿਹੜੀ ਸੰਭਾਵਨਾਵਾਂ ਹੈ ਬਿਹਤਰ ਕਰਨੀਆਂ, ਉਹ ਹਰੇਕ ਥਾਂ ਹੁੰਦੀਆਂ।
ਸਰ, ਜਿੱਥੇ ਸਰ
ਤੇ ਜੇ ਮੈਂ ਕਹਾਂ ਵੀ ਸਾਰਾ ਕੁਝ ਹੀ ਬਿਲਕੁਲ ਸਮੂਥ ਹੈ, ਠੀਕ ਹੈ, ਇਹ ਤਾਂ ਨਹੀਂ। ਹਾਂ, ਕੁਝ ਜਿਹੜੀਆਂ ਕਮੀਆਂ ਪੇਸ਼ੀਆਂ ਸਾਹਮਣੇ ਆਈਆਂ, ਮੈਂ ਮੈਡਮ ਸਾਡੇ ਐਸਡੀਐਮ ਸਾਹਿਬ ਬੈਠੇ ਨਾਲ ਹੀ, ਇਹਨਾਂ ਦੇ ਧਿਆਨ 'ਚ ਲੈਂਦੀ ਹਾਂ, ਇਹਨਾਂ ਨੂੰ ਠੀਕ ਕਰਨਗੇ।
ਲੋਕਾਂ ਦੀ ਮੰਗ ਹੈ ਵੀ ਜਿਹੜੀ ਤਹਿਸੀਲ ਉਧਰ ਤੁਸੀਂ ਰਜਿਸਟਰ ਉਧਰ ਲਾ ਦੇ, ਇੱਧਰ ਖੁੱਲੀ ਜਗ੍ਹਾ, ਉੱਥੇ
ਬਿਲਡਿੰਗ
ਉਹ
ਤੰਗ ਨੇ ਲੋਕ ਬੈਠਣ ਦੇ ਵਿੱਚ ਪ੍ਰੋਬਲਮ।
ਮੀਂਹ ਵਾਲੇ ਦਿਨ ਵੀ ਤੰਗ ਕਰਦੇ ਜੀ, ਉੱਧਰ ਪਰੇਸ਼ਾਨੀ ਹੈ ਜੀ।
ਆਲਰੇਡੀ ਉੱਤੇ ਕਵਾਇਦ ਕਰ ਰਹੇ ਹੈ ਜੀ, ਮੈਨੂੰ ਦਿਖਾਏ, ਇੱਕ ਦੋ ਕਮਰੇ ਵੀ ਦਿਖਾਏ ਆ। ਸੋ ਮੈਨੂੰ ਲੱਗਦਾ ਬਿਹਤਰ ਲੋਕਾਂ ਦੇ ਹਿੱਤ 'ਚ ਫੈਸਲਾ ਜਲਦੀ ਕਰਨਗੇ ਤਾਂ ਕਿ ਖੱਜਲ ਖਰਾਬੀ ਘੱਟ ਹੋਵੇਗੀ। ਹੁਣ ਮੈਂ ਤੇ ਇਹ ਵੀ ਕਿਹਾ, ਕੋਈ ਇੱਥੇ ਬੇਸਿਕ ਜ਼ਰੂਰਤ ਹੈ ਲੋਕਾਂ ਦੇ, ਕੋਈ ਪਾਣੀ ਪੀਣ ਦੀ ਸਮੱਸਿਆ, ਕੋਈ ਬੈਂਚ ਲੱਗਣੇ ਆ, ਉਹ ਅਸੀਂ ਐਮਪੀ ਲੈਡ ਚੋਂ ਵੀ ਦੇ ਦਾਂਗੇ, ਪਰ ਜਿਹੜਾ ਵੀ ਕੋਈ ਇੱਥੇ ਨਾਗਰਿਕ ਸਾਡਾ ਆਵੇ, ਉਹਨੂੰ ਕੋਈ ਖੱਜਲ ਖਰਾਬ, ਹੈਰਾਨੀ, ਪਰੇਸ਼ਾਨੀ ਨਾ ਹੋਵੇ।
ਸਰ, ਗਵਾਹੀ ਤੌਰ ਤੇ ਨਾ ਉਰੇ ਜਦੋਂ ਰਜਿਸਟਰੀਆਂ ਹੁੰਦੀਆਂ, ਪੱਕੇ ਤੌਰ ਤੇ ਕਈ ਬੰਦੇ ਬੈਠੇ ਗਵਾਹੀਆਂ ਪਾਉਣ ਨੂੰ ਜੀ।
ਹਾਂਜੀ,
ਜਦੋਂ
ਪੱਕੇ ਤੌਰ ਤੇ ਕੋਈ ਰਜਿਸਟਰੀਆਂ ਦੀ ਗਵਾਹੀਆਂ ਪਾਉਣ 'ਚ ਬੈਠੇ ਨੇ ਉਰੇ।
ਪੱਕੇ ਤੌਰ ਤੇ ਮੈਂ ਚੈੱਕ ਕਰ ਲਿਆ।
ਹਾਂਜੀ ਹਾਂ।
ਤਾਂ ਤੁਸੀਂ ਦੇਖ ਰਹੇ ਹੋ dainiksavera, ਮੈਂ ਹਾਂ ਤਰਨਜੀਤ ਬੱਤਰਾ। ਦੋਸਤੋ, ਅਨੰਦਪੁਰ ਹਲਕੇ ਤੋਂ MP Malwinder Kang ਅੱਜ ਖਰੜ ਤਹਿਸੀਲ ਦੇ ਵਿੱਚ ਉਹਨਾਂ ਨੇ ਦੌਰਾ ਕੀਤਾ ਤੇ ਲੋਕਾਂ ਦੀਆਂ ਮੁਸ਼ਕਿਲਾਂ ਸੁਣੀਆਂ। ਉਹਨਾਂ ਨੂੰ ਰਜਿਸਟਰੀ ਕਰਾਉਣ ਦੇ ਵਿੱਚ ਜੋ ਮੁਸ਼ਕਿਲਾਂ ਆ ਰਹੀਆਂ ਸਨ ਤਾਂ ਉਹਨਾਂ ਨੇ ਤਹਿਸੀਲ ਦੇ ਵਿੱਚ ਦੌਰਾ ਕੀਤਾ, ਤਹਿਸੀਲਦਾਰ ਨਾਲ ਵੀ ਗੱਲਬਾਤ ਕੀਤੀ ਹੈ ਤੇ ਸਾਰੇ ਤਹਿਸੀਲ ਦੇ ਲੋਕਾਂ ਨਾਲ ਗੱਲਬਾਤ ਕੀਤੀ ਹੈ ਜੋ ਉੱਥੇ ਰਜਿਸਟਰੀਆਂ ਕਰਨ ਆਏ ਸੀਗੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਤਾਂ ਕੀ ਕਹਿੰਦੇ ਨੇ ਇਹਦੇ ਬਾਰੇ।
ਆਈਆਂ ਕੋਈ ਲੋਕਾਂ ਨੇ ਸ਼ਿਕਾਇਤਾਂ ਕਿਆ
ਦੇਖੋ, ਇਸ ਤਰ੍ਹਾਂ ਹੈ ਕਿ ਜਿਹੜਾ ਤਹਿਸੀਲ ਦਫ਼ਤਰ ਹੈ, ਇਹਦਾ ਰਾਬਤਾ ਜਿਹੜਾ ਆਮ ਲੋਕਾਂ ਨੂੰ ਹਰ ਰੋਜ਼ ਪੈਂਦਾ ਹੈ ਔਰ ਅੱਜ ਵੀ ਮੇਰਾ ਤੇ ਮਕਸਦ ਇਹੀ ਸੀ, ਸਾਡੇ ਸਤਿਕਾਰਯੋਗ ਐਸਡੀਐਮ ਮੈਡਮ ਵੀ ਨਾਲ ਹੈ, ਕਿ ਜਿਹੜੀ ਵੀ ਇੱਥੇ ਪਬਲਿਕ ਆਈ ਆ ਜਾਂ ਸੰਗਤ ਆਈ ਆ, ਉਹਨਾਂ ਨੂੰ ਕੋਈ ਹਰਾਸਮੈਂਟ, ਪਰੇਸ਼ਾਨੀ ਤਾਂ ਨਹੀਂ ਹੋ ਰਹੀ। ਔਰ ਇੱਕ ਤਰ੍ਹਾਂ ਦਾ ਮੈਂ ਉਹ ਚੈੱਕ ਕਰਨ ਹੀ ਆਇਆ ਸੀਗਾ ਔਰ ਅਸੀਂ ਅਫਸਰਾਂ ਨੂੰ ਮਿਲੇ ਹਾਂ, ਸਾਰੇ ਤਮਾਮ ਅਫਸਰਾਂ ਨੂੰ, ਔਰ ਉਹਨਾਂ ਨੂੰ ਇਹੀ ਰਿਕੁਐਸਟ ਕੀਤੀ ਆ ਵੀ ਕੋਈ ਆਮ ਬੰਦੇ ਦੀ ਖੱਜਲ ਖਰਾਬੀ ਨਾ ਹੋਵੇ, ਉਹਨਾਂ ਦੇ ਚੱਕਰ ਨਾ ਲੱਗਣ ਵਾਰ-ਵਾਰ ਤਹਿਸੀਲਾਂ ਦੇ, ਜਿਹੜਾ ਸਭ ਤੋਂ ਵੱਧ ਲੋਕਾਂ ਦਾ ਫੀਡਬੈਕ ਹੁੰਦਾ। ਸੋ ਇਨਸ਼ੋਰ ਕੀਤਾ ਹੈ ਅਫਸਰਾਂ ਨੇ, ਫਿਰ ਕਿਤੇ ਲੋੜ ਪਈ ਫਿਰ ਵੀ ਆਵਾਂਗੇ, ਪਰ ਮਕਸਦ ਇਹ ਆ ਵੀ ਸਮੂਥਲੀ ਲੋਕ ਹਿੱਤ ਵਾਸਤੇ ਜਲਦੀ ਤੋਂ ਜਲਦੀ ਫੈਸਲੇ ਆਉਣ, ਇਹੀ ਤਹਿਸੀਲ ਦਾ ਕੰਮ।
ਸੰਤੁਸ਼ਟ ਹੋ ਸਰ ਅਰੇਂਜਮੈਂਟਸ ਤੋਂ?
ਦੇਖੋ, ਜਿਹੜੀ ਸੰਭਾਵਨਾਵਾਂ ਹੈ ਬਿਹਤਰ ਕਰਨੀਆਂ, ਹਰੇਕ ਥਾਂ ਹੁੰਦੀ।
ਸਰ, ਜਿੱਥੇ ਸਰ
ਤੇ ਜੇ ਮੈਂ ਕਹਾਂ ਵੀ ਸਾਰਾ ਕੁਝ ਹੀ ਬਿਲਕੁਲ ਸਮੂਥ ਹੈ, ਠੀਕ ਹੈ, ਇਹ ਤਾਂ ਨਹੀਂ। ਹਾਂ, ਕੁਝ ਜਿਹੜੀਆਂ ਕਮੀਆਂ ਪੇਸ਼ੀਆਂ ਸਾਹਮਣੇ ਆਈਆਂ, ਮੈਂ ਮੈਡਮ ਸਾਡੇ ਐਸਡੀਐਮ ਸਾਹਿਬ ਬੈਠੇ ਨਾਲ ਹੀ, ਇਹਨਾਂ ਦੇ ਧਿਆਨ 'ਚ ਲੈਂਦੀ ਹਾਂ, ਇਹਨਾਂ ਨੂੰ ਠੀਕ ਕਰਨਗੇ।
ਲੋਕਾਂ ਦੀ ਮੰਗ ਹੈ ਵੀ ਜਿਹੜੀ ਤਹਿਸੀਲ ਉਧਰ ਤੁਸੀਂ ਰਜਿਸਟਰ ਉਧਰ ਲਾ ਦੇ, ਇੱਧਰ ਖੁੱਲੀ ਜਗ੍ਹਾ, ਉੱਥੇ
ਬਿਲਡਿੰਗ
ਉਹ
ਉੱਧਰ ਬੈਠ ਬਿਲਡਿੰਗ ਮੀਂਹ ਵਾਲੇ ਦਿਨ ਵੀ ਤੰਗ ਕਰਦੇ ਜੀ, ਉੱਧਰ
ਤੰਗ ਨੇ ਲੋਕ ਬੈਠਣ ਦੇ ਵਿੱਚ ਪ੍ਰੋਬਲਮ।
ਇਹ ਬਿਲਡਿੰਗ ਠੀਕ ਹੈ।
ਪਰੇਸ਼ਾਨੀ ਹੈ ਜੀ।
ਆਲਰੇਡੀ ਉੱਤੇ ਕਵਾਇਦ ਕਰ ਰਹੇ ਹੈ ਜੀ, ਮੈਨੂੰ ਦਿਖਾਏ, ਇੱਕ ਦੋ ਕਮਰੇ ਵੀ ਦਿਖਾਏ ਆ। ਸੋ ਮੈਨੂੰ ਲੱਗਦਾ ਬਿਹਤਰ ਲੋਕਾਂ ਦੇ ਹਿੱਤ 'ਚ ਫੈਸਲਾ ਜਲਦੀ ਕਰਨਗੇ ਤਾਂ ਕਿ ਖੱਜਲ ਖਰਾਬੀ ਘੱਟ ਹੋਵੇਗੀ। ਹੁਣ ਮੈਂ ਤੇ ਇਹ ਵੀ ਕਿਹਾ, ਕੋਈ ਇੱਥੇ ਬੇਸਿਕ ਜ਼ਰੂਰਤ ਹੈ ਲੋਕਾਂ ਦੇ, ਕੋਈ ਪਾਣੀ ਪੀਣ ਦੀ ਸਮੱਸਿਆ, ਕੋਈ ਬੈਂਚ ਲੱਗਣੇ ਆ, ਉਹ ਅਸੀਂ ਐਮਪੀ ਲੈਡ ਚੋਂ ਵੀ ਦੇ ਦਾਂਗੇ, ਪਰ ਜਿਹੜਾ ਵੀ ਕੋਈ ਇੱਥੇ ਨਾਗਰਿਕ ਸਾਡਾ ਆਵੇ, ਉਹਨੂੰ ਕੋਈ ਖੱਜਲ ਖਰਾਬ, ਹੈਰਾਨੀ, ਪਰੇਸ਼ਾਨੀ ਨਾ ਹੋਵੇ।
ਸਰ, ਗਵਾਹੀ ਤੌਰ ਤੇ ਨਾ ਉਰੇ ਜਦੋਂ ਰਜਿਸਟਰੀਆਂ ਹੁੰਦੀਆਂ, ਪੱਕੇ ਤੌਰ ਤੇ ਕਈ ਬੰਦੇ ਬੈਠੇ ਗਵਾਹੀਆਂ ਪਾਉਣ ਨੂੰ ਜੀ।
ਹਾਂਜੀ,
ਜਦੋਂ
ਪੱਕੇ ਤੌਰ ਤੇ ਕੋਈ ਰਜਿਸਟਰੀਆਂ ਦੀ ਗਵਾਹੀਆਂ ਪਾਉਣ 'ਚ ਬੈਠੇ ਨੇ ਉਰੇ।
ਪੱਕੇ ਤੌਰ ਤੇ ਮੈਂ ਚੈੱਕ ਕਰ ਲਿਆ।
ਹਾਂਜੀ ਹਾਂ।
ਤਾਂ ਤੁਸੀਂ ਦੇਖ ਰਹੇ ਹੋ dainiksavera, ਮੈਂ ਹਾਂ ਤਰਨਜੀਤ ਬੱਤਰਾ। ਦੋਸਤੋ, ਅਨੰਦਪੁਰ ਹਲਕੇ ਤੋਂ MP Malwinder Kang ਅੱਜ ਖਰੜ ਤਹਿਸੀਲ ਦੇ ਵਿੱਚ ਉਹਨਾਂ ਨੇ ਦੌਰਾ ਕੀਤਾ ਤੇ ਲੋਕਾਂ ਦੀਆਂ ਮੁਸ਼ਕਿਲਾਂ ਸੁਣੀਆਂ। ਉਹਨਾਂ ਨੂੰ ਰਜਿਸਟਰੀ ਕਰਾਉਣ ਦੇ ਵਿੱਚ ਜੋ ਮੁਸ਼ਕਿਲਾਂ ਆ ਰਹੀਆਂ ਸਨ ਤਾਂ ਉਹਨਾਂ ਨੇ ਤਹਿਸੀਲ ਦੇ ਵਿੱਚ ਦੌਰਾ ਕੀਤਾ, ਤਹਿਸੀਲਦਾਰ ਨਾਲ ਵੀ ਗੱਲਬਾਤ ਕੀਤੀ ਹੈ ਤੇ ਸਾਰੇ ਤਹਿਸੀਲ ਦੇ ਲੋਕਾਂ ਨਾਲ ਗੱਲਬਾਤ ਕੀਤੀ ਹੈ ਜੋ ਉੱਥੇ ਰਜਿਸਟਰੀਆਂ ਕਰਨ ਆਏ ਸੀਗੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਤਾਂ ਕੀ ਕਹਿੰਦੇ ਨੇ ਇਹਦੇ ਬਾਰੇ।
ਆਈਆਂ ਕੋਈ ਲੋਕਾਂ ਨੇ ਸ਼ਿਕਾਇਤਾਂ ਕਿਆ
ਦੇਖੋ, ਇਸ ਤਰ੍ਹਾਂ ਹੈ ਵੀ ਜਿਹੜਾ ਤਹਿਸੀਲ ਦਫ਼ਤਰ ਹੈ, ਇਹਦਾ ਰਾਬਤਾ ਜਿਹੜਾ ਆਮ ਲੋਕਾਂ ਨੂੰ ਹਰ ਰੋਜ਼ ਪੈਂਦਾ ਹੈ ਔਰ ਅੱਜ ਵੀ ਮੇਰਾ ਤੇ ਮਕਸਦ ਇਹੀ ਸੀ, ਸਾਡੇ ਸਤਿਕਾਰਯੋਗ ਐਸਡੀਐਮ ਮੈਡਮ ਵੀ ਨਾਲ ਹੈ, ਕਿ ਜਿਹੜੀ ਵੀ ਇੱਥੇ ਪਬਲਿਕ ਆਈ ਆ ਜਾਂ ਸੰਗਤ ਆਈ ਆ, ਉਹਨਾਂ ਨੂੰ ਕੋਈ ਹਰਾਸਮੈਂਟ ਪਰੇਸ਼ਾਨੀ ਤਾਂ ਨਹੀਂ ਹੋ ਰਹੀ। ਔਰ ਇੱਕ ਤਰ੍ਹਾਂ ਦਾ ਮੈਂ ਉਹ ਚੈੱਕ ਕਰਨ ਹੀ ਆਇਆ ਸੀਗਾ ਔਰ ਅਸੀਂ ਅਫਸਰਾਂ ਨੂੰ ਮਿਲੇ ਹਾਂ, ਸਾਰੇ ਤਮਾਮ ਅਫਸਰਾਂ ਨੂੰ, ਔਰ ਉਹਨਾਂ ਨੂੰ ਇਹੀ ਰਿਕੁਐਸਟ ਕੀਤੀ ਹੈ ਵੀ ਕੋਈ ਆਮ ਬੰਦੇ ਦੀ ਖੱਜਲ ਖਰਾਬੀ ਨਾ ਹੋਵੇ, ਉਹਨਾਂ ਦੇ ਚੱਕਰ ਨਾ ਲੱਗਣ ਵਾਰ-ਵਾਰ ਤਹਿਸੀਲਾਂ ਦੇ, ਜਿਹੜਾ ਸਭ ਤੋਂ ਵੱਧ ਲੋਕਾਂ ਦਾ ਫੀਡਬੈਕ ਹੁੰਦਾ। ਸੋ ਇਨਸ਼ੋਰ ਕੀਤਾ ਹੈ ਅਫਸਰਾਂ ਨੇ, ਫਿਰ ਕਿਤੇ ਲੋੜ ਪਈ ਫਿਰ ਵੀ ਆਵਾਂਗੇ, ਪਰ ਮਕਸਦ ਇਹ ਆ ਵੀ ਸਮੂਥਲੀ ਲੋਕ ਹਿੱਤ ਵਾਸਤੇ ਜਲਦੀ ਤੋਂ ਜਲਦੀ ਫੈਸਲੇ ਆਉਣ, ਇਹੀ ਤਹਿਸੀਲ ਦਾ ਕੰਮ।
ਸੰਤੁਸ਼ਟ ਹੋ ਸਰ ਅਰੇਂਜਮੈਂਟਸ ਤੋਂ?
ਸਰ, ਜਿੱਥੇ ਸਰ
ਜਿਹੜੀ ਸੰਭਾਵਨਾਵਾਂ ਹੈ ਬਿਹਤਰ ਕਰਨੀਆਂ ਹਰੇਕ ਥਾਂ ਹੁੰਦੀਆਂ, ਤੇ ਜੇ ਮੈਂ ਕਹਾਂ ਵੀ ਸਾਰਾ ਕੁਝ ਹੀ ਬਿਲਕੁਲ ਸਮੂਥ ਹੈ, ਠੀਕ ਹੈ, ਇਹ ਤਾਂ ਨਹੀਂ। ਹਾਂ, ਕੁਛ ਜਿਹੜੀਆਂ ਕਮੀਆਂ ਪੇਸ਼ੀਆਂ ਸਾਹਮਣੇ ਆਈਆਂ, ਮੈਂ ਮੈਡਮ ਸਾਡੇ ਐਸਡੀਐਮ ਸਾਹਿਬ ਬੈਠੇ ਨਾਲ ਹੀ, ਇਹਨਾਂ ਦੇ ਧਿਆਨ 'ਚ ਲੈਂਦਾ, ਇਹਨਾਂ ਨੂੰ ਠੀਕ ਕਰਨਗੇ।
ਲੋਕਾਂ ਦੀ ਮੰਗ ਹੈ ਵੀ ਜਿਹੜੀ ਤਹਿਸੀਲ ਉਧਰ ਤੁਸੀਂ ਰਜਿਸਟਰ ਉਧਰ ਲਾ ਦੇ, ਇੱਧਰ ਖੁੱਲੀ ਜਗ੍ਹਾ, ਉੱਧਰ ਤੰਗ ਨੇ ਲੋਕ ਬੈਠਣ ਦੇ ਵਿੱਚ ਪ੍ਰੋਬਲਮ।
ਉਧਰ ਬੈਠ ਮੀਂਹ ਵਾਲੇ ਦਿਨ ਵੀ ਤੰਗ ਕਰਦੇ ਜੀ, ਉੱਧਰ ਪਰੇਸ਼ਾਨੀ ਹੈ ਜੀ।
ਆਲਰੇਡੀ ਉੱਤੇ ਕਵਾਇਦ ਕਰ ਰਹੇ ਹੈ ਜੀ, ਮੈਨੂੰ ਦਿਖਾਏ, ਇੱਕ ਦੋ ਕਮਰੇ ਵੀ ਦਿਖਾਏ ਆ। ਸੋ ਮੈਨੂੰ ਲੱਗਦਾ ਬਿਹਤਰ ਲੋਕਾਂ ਦੇ ਹਿੱਤ 'ਚ ਫੈਸਲਾ ਜਲਦੀ ਕਰਨਗੇ ਤਾਂ ਕਿ ਖੱਜਲ ਖਰਾਬੀ ਘੱਟ ਹੋਵੇਗੀ। ਹੁਣ ਮੈਂ ਤੇ ਇਹ ਵੀ ਕਿਹਾ, ਕੋਈ ਇੱਥੇ ਬੇਸਿਕ ਜ਼ਰੂਰਤ ਹੈ ਲੋਕਾਂ ਦੇ, ਕੋਈ ਪਾਣੀ ਪੀਣ ਦੀ ਸਮੱਸਿਆ, ਕੋਈ ਬੈਂਚ ਲੱਗਣੇ ਆ, ਉਹ ਅਸੀਂ ਐਮਪੀ ਲੈਡ ਚੋਂ ਵੀ ਦੇ ਦਾਂਗੇ, ਪਰ ਜਿਹੜਾ ਵੀ ਕੋਈ ਇੱਥੇ ਨਾਗਰਿਕ ਸਾਡਾ ਆਵੇ, ਉਹਨੂੰ ਕੋਈ ਖੱਜਲ ਖਰਾਬ, ਹੈਰਾਨੀ, ਪਰੇਸ਼ਾਨੀ ਨਾ ਹੋਵੇ।
ਸਰ, ਗਵਾਹੀ ਤੌਰ ਤੇ ਨਾ ਉਰੇ ਜਦੋਂ ਰਜਿਸਟਰੀਆਂ ਹੁੰਦੀਆਂ, ਪੱਕੇ ਤੌਰ ਤੇ ਕਈ ਬੰਦੇ ਬੈਠੇ ਗਵਾਹੀਆਂ ਪਾਉਣ ਨੂੰ ਜੀ।
ਹਾਂਜੀ,
ਜਦੋਂ
ਪੱਕੇ ਤੌਰ ਤੇ ਕੋਈ ਰਜਿਸਟਰੀਆਂ ਦੀ ਗਵਾਹੀਆਂ ਪਾਉਣ 'ਚ ਬੈਠੇ ਨੇ ਉਰੇ।
ਪੱਕੇ ਤੌਰ ਤੇ ਮੈਂ
ਹਾਂਜੀ।
ਹਾਂਜੀ ਹਾਂ।
ਚੈੱਕ ਕਰ ਲੈਂਦਾ।